ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਦੋਸਤੋ। ਦੋਸਤੋ, ਇਹ ਸ੍ਰਿਸ਼ਟੀ ਵੀ ਬੜੀ ਅਜੀਬ ਚੀਜ਼ ਹੈ, ਬੜੀ ਅਨੋਖੀ ਹੈ। ਮੌਜੂਦਾ ਸਿੱਖਿਆ ਪ੍ਰਣਾਲੀ ਤੇ ਵਿਗਿਆਨ ਮੌਜੂਦਾ ਆਧੁਨਿਕ ਮਨੁੱਖ ਦੇ 10,000 ਸਾਲ ਪੁਰਾਣਾ ਹੋਣ ਦਾ ਦਾਅਵਾ ਕਰਦੇ ਨੇ, ਬਲਕਿ ਧਾਰਮਿਕ ਬਿਰਤਾਂਤ ਤਾਂ ਮੌਜੂਦਾ ਮਨੁੱਖ ਨੂੰ 6000 ਤੋਂ 7000 ਸਾਲ ਪੁਰਾਣਾ ਵਾਂਗੂ ਹੀ ਦੱਸਦੇ ਨੇ। ਪਰੰਤੂ ਮਿਸਰ ਦੇ ਪਿਰਾਮਿਡ, ਗੋਬੈਕਲੀ ਟੇਪੀ, ਪੇਰੂ ਦੇ ਸਮਾਰਕ, ਐਮਾਜ਼ੋਨ ਜੰਗਲਾਂ ਚੋਂ ਮਿਲੇ ਮਾਇਆ ਸੱਭਿਅਤਾ ਦੇ ਨਿਸ਼ਾਨ, ਮੈਸੋਪੋਟਾਮੀਅਨ ਕਿਊਨੀਫਾਰਮਜ਼ ਮਨੁੱਖ ਦੀ ਇਸ 8-10 ਹਜ਼ਾਰ ਸਾਲ ਪੁਰਾਣੀ ਹੋਣ ਦੀ ਧਾਰਨਾ ਨੂੰ ਸਪਸ਼ਟ ਚੁਣੌਤੀ ਦਿੰਦੇ ਨੇ। ਪਰੰਤੂ ਸੋਵੀਅਤ ਕਾਲ 'ਚ ਸਾਈਬੇਰੀਆ ਚੋਂ ਮਿਲੀ ਇੱਕ ਜਵਾਨ ਲੜਕੀ ਦੀ ਤਾਬੂਤ ਅੰਦਰ ਸੰਭਾਲ ਕੇ ਰੱਖੀ ਹੋਈ ਦੇਹ ਜਿਹੜੀ ਹੈ, ਉਹ ਮਨੁੱਖ ਜਾਤੀ ਦੇ ਆਰੰਭ ਬਾਰੇ ਸਾਰੀਆਂ ਵਿਗਿਆਨਿਕ ਧਾਰਨਾਵਾਂ ਤੇ ਇਤਿਹਾਸਕ ਬਿਰਤਾਂਤਾਂ ਨੂੰ ਚੁਣੌਤੀ ਦਿੰਦੀ ਹੈ ਤੇ ਉਹਨਾਂ ਤੇ ਸਵਾਲੀਆ ਨਿਸ਼ਾਨ ਲਾ ਛੱਡਦੀ ਹੈ। ਰੇਡੀਓ ਕਾਰਬਨ ਡੇਟਿੰਗ ਮੁਤਾਬਕ ਇਹ ਪ੍ਰਿੰਸੈਸ ਆੱਫ ਟਿਸੂਲ ਨਾਮ ਦੀ ਲੜਕੀ ਜਿਹੜੀ ਮਿਲੀ ਆ ਉੱਥੋਂ, ਇਹਦੀ ਦੇਹ 80 ਕਰੋੜ ਸਾਲ ਪੁਰਾਣੀ ਹੋਣ ਦਾ ਦਾਅਵਾ ਕੀਤਾ ਗਿਆ। ਕਾਹਦੇ ਬੇਸ ਤੇ? ਰੇਡੀਓ ਕਾਰਬਨ ਡੇਟਿੰਗ ਦੇ ਬੇਸ ਤੇ। ਸੋ ਦੋਸਤੋ, ਅੱਜ ਆਪਾਂ ਇਸ ਮਹਾਨ ਲੱਭਤ ਦੇ ਉੱਪਰ ਚਰਚਾ ਕਰਾਂਗੇ ਤੇ ਸਾਰੇ ਵੀਰ ਜਲਦੀ ਤੋਂ ਜਲਦੀ ਆਪਣਾ ਫੇਸਬੁੱਕ ਪੇਜ Adrishyam ਫਾਲੋ ਕਰ ਲਓ ਤੇ ਵੱਧ ਤੋਂ ਵੱਧ ਵੀਰ ਸਾਡਾ ਯੂਟਿਊਬ ਚੈਨਲ Adrishyam (ਪੰਜਾਬੀ) ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ। ਤੇ ਸਭ ਤੋਂ ਪਹਿਲਾਂ ਤਾਂ ਦੋਸਤੋ, ਸਾਈਬੇਰੀਆ ਦੇ ਇੱਕ ਰਜ਼ਾਵਚਿਕ ਨਾਮ ਦੇ ਪਿੰਡ ਦੇ ਵਿੱਚ ਨਾ 1970 ਤੋਂ ਪਹਿਲਾਂ ਜਿਹੜੀਆਂ ਨੇ ਕੋਲੇ ਦੀਆਂ ਖਾਨਾਂ ਦਾ ਬਹੁਤ ਵੱਡਾ ਭੰਡਾਰਨ ਹੁਣ ਵੀ ਹੈਗਾ ਉੱਥੇ, ਉੱਥੇ ਹੋਇਆ ਕਰਦਾ ਸੀ। ਉਸ ਟਾਈਮ ਉੱਥੇ ਖਦਾਨਾਂ ਦੇ ਵਿੱਚੋਂ ਕੋਲਾ ਕੱਢਿਆ ਜਾਂਦਾ ਹੁੰਦਾ ਸੀਗਾ। ਤਾਂ ਉਸ ਜਗ੍ਹਾ ਤੇ 5 ਸਤੰਬਰ 1969 ਦੇ ਵਿੱਚ, ਜ਼ਿਲ੍ਹਾ ਉਹ ਤਸੂਲ ਪੈਂਦਾ, ਉੱਥੇ ਕੋਲੇ ਦੀਆਂ ਖਾਨਾਂ ਦੇ ਵਿੱਚ ਮਜ਼ਦੂਰ ਕੰਮ ਕਰ ਰਹੇ ਸੀਗੇ। ਉੱਥੇ ਨਾ ਉਹਨਾਂ ਦਾ ਕੀ ਹੁੰਦਾ, ਜਦੋਂ ਕੋਲਾ ਇੱਕ ਜਗ੍ਹਾ ਤੋਂ ਪੱਟੀ ਜਾਂਦੇ ਨੇ, ਮੁੱਕ ਜਾਂਦਾ, ਤਾਂ ਉਹ ਜਗ੍ਹਾ ਬਦਲ ਲੈਂਦੇ ਨੇ, ਅੰਦਰ ਹੀ ਖਦਾਨਾਂ ਦੇ ਡੂੰਘਾਈ 'ਚ ਜਾਈ ਜਾਂਦੇ ਨੇ। ਉਹਨਾਂ ਨੇ ਹੋਰ ਡੂੰਘਾਈ 'ਚ ਪੱਟਣਾ ਸ਼ੁਰੂ ਕਰਤਾ, ਤਾਂ ਉਹ ਡੂੰਘਾਈ 'ਚ ਜਾਂਦੇ ਜਾਂਦੇ ਜਦੋਂ 70 ਮੀਟਰ ਦੀ ਡੂੰਘਾਈ ਤੇ ਪਹੁੰਚ ਗਏ, ਯਾਨੀ 230 ਫੁੱਟ ਥੱਲੇ ਚਲੇ ਗਏ ਡੂੰਘਾਈ ਦੇ ਵਿੱਚ, ਤਾਂ ਜਿਹੜੀਆਂ ਕੋਲੇ ਦੀਆਂ ਖਾਨਾਂ ਦੇ ਵਿੱਚ ਨਾ ਇੱਕ ਜਗ੍ਹਾ ਬੇਲਚਾ ਜਦੋਂ ਉਹ ਮਾਰ ਰਹੇ ਸੀ, ਇੱਕ ਮਜ਼ਦੂਰ ਨੂੰ ਬੇਲਚਾ ਜਿਹੜਾ ਏ ਇਹੀ ਜਿਹੀ ਜਗ੍ਹਾ ਵੱਜਿਆ ਲੱਗਿਆ, ਮਤਲਬ ਆਲੇ ਦੁਆਲੇ ਨਾ ਕੰਧਾਂ ਜਿਹੀਆਂ ਹੁੰਦੀਆਂ ਨੇ ਉੱਥੇ, ਜਿਵੇਂ ਪਹਾੜੀ ਕੰਧਾਂ ਜਿਹੀਆਂ, ਉਹਨਾਂ ਨੂੰ ਐਂ ਬੇਲਚੇ ਨਾਲ ਪੱਟੀ ਜਾਂਦੇ ਨੇ, ਉਹ ਉਤਾਰੀ ਜਾਂਦੇ ਨੇ ਕੋਲਾ ਉੱਥੋਂ। ਤਾਂ ਜਦੋਂ ਪੱਟ ਰਿਹਾ ਸੀ, ਜਦੋਂ ਉਹਨੇ ਬੇਲਚਾ ਮਾਰਿਆ ਕੰਧ 'ਚ, ਤਾਂ ਖੋਖਲੇਪਨ ਦੀ ਆਵਾਜ਼ ਆਈ, ਜਿਵੇਂ ਕਿਸੇ ਖੋਖਲੀ ਚੀਜ਼ ਦੇ ਵਿੱਚ ਕੋਈ ਬੇਲਚਾ ਵੱਜਦਾ ਆਵਾਜ਼ ਆਉਂਦੀ ਹੈ। ਤਾਂ ਫਿਰ ਉਹ ਜਿਹੜੀ ਹੈ, ਜਦੋਂ ਉਹਨਾਂ ਨੇ ਜ਼ੋਰ ਨਾਲ ਫਿਰ ਉਹਦੇ ਤੇ ਹੋਰ ਬੇਲਚੇ ਮਾਰੇ, ਕਈ ਬੰਦਿਆਂ ਨੇ, ਉਹਨੇ ਆਪਣੇ ਨਾਲ ਦੇ ਮਜ਼ਦੂਰਾਂ ਨੂੰ ਬੁਲਾਇਆ ਉਸ ਮਜ਼ਦੂਰ ਨੇ, ਤਾਂ ਜਦੋਂ ਉਹਨਾਂ ਨੇ ਬੇਲਚੇ ਮਾਰੇ ਇਕੱਠਿਆਂ ਨੇ, ਵਜ਼ਨਦਾਰ ਚੀਜ਼ਾਂ ਵੀ ਮਾਰੀਆਂ, ਇੱਕ ਦੋ ਜਣਿਆਂ ਨੇ ਹਥੌੜਾ ਮਾਰਿਆ, ਤਾਂ ਉਹ ਦੀਵਾਰ ਐਂ ਚਰਮਰਾ ਕੇ ਥੱਲੇ ਗਿਰ ਗਈ।
ਤਾਂ ਉੱਥੋਂ ਉਹਨਾਂ ਨੂੰ ਇੱਕ ਰਸਤਾ ਦਿਖਿਆ, ਜਿਵੇਂ ਇੱਕ ਅੱਗੇ ਸਾਹਮਣੇ ਦਿਖ ਰਿਹਾ ਸੀ ਵੀ ਇੱਕ ਚੈਂਬਰ ਹੈ ਖਾਸ ਕਿਸਮ ਦਾ, ਉਸ ਚੈਂਬਰ ਵੱਲ ਜਿਵੇਂ ਕੋਈ ਰਸਤਾ ਜਾ ਰਿਹਾ ਹੈ। ਤੇ ਉਹਨਾਂ ਨੇ ਜਦੋਂ ਉਸ ਚੈਂਬਰ ਦੇ ਵਿੱਚ ਲਾਈਟਾਂ ਮਾਰੀਆਂ ਤਾਂ ਇੱਕ ਉੱਥੇ ਪੱਥਰ ਦਾ ਅਨੋਖਾ ਤਾਬੂਤ ਮਿਲਿਆ, ਜਿਹਨੂੰ ਸਰਕੋਫੇਗਸ ਕਹਿੰਦੇ ਨੇ ਆਰਕੀਓਲੋਜੀ ਦੀ ਭਾਸ਼ਾ ਦੇ ਵਿੱਚ। ਜਿਹੜੇ ਮਿਸਰ ਚੋਂ ਵੀ ਮਿਲਦੇ ਨੇ ਉਹ ਪੱਥਰ ਦੇ ਤਾਬੂਤ ਜੇ, ਉਹਨਾਂ ਨੂੰ ਸਰਕੋਫੇਗਸ ਕਿਹਾ ਜਾਂਦਾ ਹੈ। ਗ੍ਰੇਨਾਈਟ ਦੇ ਵੀ ਹੁੰਦੇ ਨੇ ਜਾਂ ਸੰਗਮਰਮਰ ਦੇ ਹੁੰਦੇ ਨੇ ਜਾਂ ਧਾਤੂਆਂ ਦੇ ਬਣੇ ਹੁੰਦੇ ਨੇ, ਕੋਈ ਲੱਕੜ ਦਾ ਬਣਿਆ ਹੁੰਦਾ, ਕੋਈ ਸੋਨੇ ਦਾ ਬਣਿਆ ਹੁੰਦਾ। ਇਸ ਤਰ੍ਹਾਂ ਉਹ ਜਿਹੜਾ ਪੱਥਰ ਦਾ ਅਨੋਖਾ, ਸੰਗਮਰਮਰ ਵਰਗੇ ਅਜੀਬ ਪੱਥਰ ਦਾ ਅਨੋਖਾ ਤਾਬੂਤ ਸੀਗਾ। ਉਹ 8.5 ਫੁੱਟ ਲੰਮਾ ਸੀ, 3 ਮੀਟਰ ਉੱਚਾ ਸੀਗਾ। ਤਾਂ ਉੱਥੇ ਜਿਹੜੇ ਖਾਨ ਮਜ਼ਦੂਰ ਸੀਗੇ, ਉਹਨਾਂ ਦਾ ਜਿਹੜਾ ਇੰਚਾਰਜ ਸੀਗਾ ਅਲੈਗਜ਼ੈਂਡਰ ਮੈਸਲੀਗਨ, ਉਹਨਾਂ ਨੂੰ ਉਹਨਾਂ ਨੇ ਇਨਫਾਰਮ ਕੀਤਾ। ਤਾਂ ਮੈਸਲੀਗਨ ਨੇ ਅੱਗੇ ਗਵਰਨਮੈਂਟ ਨੂੰ ਇਨਫਾਰਮ ਕੀਤਾ। ਤਾਂ ਇੰਨੇ ਦੇ ਵਿੱਚ ਹੀ ਨਾ ਮਤਲਬ ਉਧਰੋਂ ਕੀ ਹੈ ਕਿ ਬੜੇ ਬੜੇ ਇੰਜੀਨੀਅਰ, ਵਿਗਿਆਨਿਕ, ਯੂਨੀਵਰਸਿਟੀਆਂ ਦੇ ਆਰਕੀਓਲੋਜੀ ਦੇ ਪ੍ਰੋਫੈਸਰ, ਈਵਨ KGB ਸੀਗੀ ਉਸ ਟਾਈਮ ਸੋਵੀਅਤ ਦੇ ਵਿੱਚ ਸੁਰੱਖਿਆ ਏਜੰਸੀ, ਉਹਦੇ ਕੁਝ ਕਾਰਕੁਨ ਲਾ ਲਓ, ਉਹਨਾਂ ਦੇ ਏਜੰਟਸ, ਆਪਰੇਟਿਵਸ, ਉਹ ਚੱਲ ਪਏ ਸਾਰੇ। ਇੰਨੇ ਚ ਮਜ਼ਦੂਰਾਂ ਦੇ ਮਨ ਚ ਉਤਸੁਕਤਾ ਹੋਈ ਵੀ ਇਸ ਸਾਰੇ ਸਰਕੋਫੇਗਸ ਦੇ ਵਿੱਚ ਕੀ ਹੈ ਇਹੋ ਜਿਹਾ, ਯਾਨੀ ਇਸ ਤਾਬੂਤ ਦੇ ਵਿੱਚ ਕੀ ਹੈ। ਉਹਨਾਂ ਨੇ ਇਹਨੂੰ ਖੋਲ੍ਹ ਲਿਆ। ਜਦੋਂ ਉਹਨਾਂ ਨੇ ਖੋਲ੍ਹ ਲਿਆ ਤਾਂ ਉਹਨਾਂ ਨੇ ਦੇਖਿਆ ਅੰਦਰੋਂ ਇੱਕ 25-30 ਸਾਲ ਦੀ ਉਮਰ ਦੀ ਖੂਬਸੂਰਤ ਲੜਕੀ, ਬਹੁਤ ਹੀ ਖੂਬਸੂਰਤ ਲੱਗਦੀ ਸੀ ਜੋ, ਉਹਦੀ ਦੇਹ ਜਿਹੜੀ ਹੈ ਗੋਰੀ ਚਿੱਟੀ, ਨੀਲੀਆਂ ਅੱਖਾਂ, ਫਲਵੈਰੀ ਦੇ ਮਰੀਜ਼ ਤੋਂ ਵੀ ਸਾਫ਼ ਗੋਰਾ ਰੰਗ। ਉਹ ਨਾ ਉਹਦੇ ਵਾਲ ਖੁੱਲੇ ਸੀ, ਲੱਕ ਤੱਕ ਆ ਰਹੇ ਸੀ, ਨੀਲੀਆਂ ਉਹਦੀਆਂ ਅੱਖਾਂ ਸੀਗੀਆਂ, ਬਹੁਤ ਜ਼ਿਆਦਾ ਸੋਹਣੀ 25-30 ਸਾਲ ਦੀ ਉਮਰ ਦੀ ਉਹ ਲੱਗ ਰਹੀ ਸੀਗੀ। ਤੇ ਪਰ ਉਹ ਨਾ ਇੱਕ ਗੁਲਾਬੀ ਰੰਗ ਦੇ ਤਰਲ ਦੇ ਵਿੱਚ ਅੱਧੀ ਡੁੱਬੀ ਹੋਈ ਸੀ ਤੇ ਉਹਦੇ ਨੇੜੇ ਨਾ ਇੱਕ ਕਾਲਾ ਛੋਟਾ ਜਿਹਾ ਬਕਸਾ ਪਿਆ ਸੀਗਾ, ਜਿਹੜਾ ਕਿ ਬਹੁਤ ਹੀ ਅਜੀਬ ਜਿਹੀ ਧਾਤੂ ਦਾ ਬਣਿਆ ਹੋਇਆ ਸੀ ਤੇ ਮੋਬਾਈਲ ਦੇ ਸਾਈਜ਼ ਦਾ ਸੀਗਾ। ਤੇ ਉਹਦੀ ਜਿਹੜੀ ਹੈ ਦੇਹ ਤੇ ਬਿਲਕੁਲ ਵੀ ਕੋਈ ਗਲਣ ਜਾਂ ਸੜਨ ਦਾ ਕੋਈ ਵੀ ਨਿਸ਼ਾਨ ਨਹੀਂ ਸੀਗਾ। ਤਾਂ ਇਸ ਚੀਜ਼ ਤੋਂ ਦੋਸਤੋ ਮਜ਼ਦੂਰਾਂ ਨੂੰ ਜਿਹੜੀ ਹੈ ਬਹੁਤ ਜ਼ਿਆਦਾ ਉਤਸੁਕਤਾ ਹੋ ਗਈ। ਜਿਹੜੇ ਉਸ ਟਾਈਮ ਤੇ ਉਹਨਾਂ ਨੇ ਦੇਖਿਆ ਕਿ ਬਾਹਰੋਂ ਦਗੜ ਦਗੜ ਕਰਦੇ ਬਹੁਤ ਸਾਰੇ ਅਧਿਕਾਰੀ, ਬੜੇ ਸਿਵਲ ਵਰਦੀ ਦੇ ਵਿੱਚ, ਹੋਰ ਲੋਕਲ ਪੁਲਿਸ ਵਾਲੇ। ਤਾਂ ਇੰਨੇ 'ਚ ਇੱਕ ਲਾਲ ਰੰਗ ਦਾ ਹੈਲੀਕਾਪਟਰ ਉਤਰਿਆ, ਉਹਦੇ ਚੋਂ ਕੁਝ ਜਿਹੜੇ KGB ਦੇ ਏਜੰਟ ਵੀ ਆਏ, ਉਹ ਹੈਲੀਕਾਪਟਰ ਦੇ ਵਿੱਚ ਆਏ। ਉਹਨਾਂ ਨੇ ਕੀ ਕੀਤਾ, ਆਂਦੇ ਸਾਰ ਕਿਹਾ ਵੀ ਕਿਸੇ ਨੂੰ ਇਹਦੇ ਬਾਰੇ ਪਤਾ ਨਾ ਲੱਗ ਜੇ। ਤਾਂ ਉਹਨਾਂ ਨੇ ਉਸ ਸਰਕੋਫੇਗਸ ਨੂੰ ਏਅਰਲਿਫਟ ਕਰਨ ਦੀ ਕੋਸ਼ਿਸ਼ ਕੀਤੀ, ਯਾਨੀ ਹੈਲੀਕਾਪਟਰ ਦੇ ਨਾਲ ਉਹ ਜੰਜੀਰ ਵਗੈਰਾ ਜਾਂ ਰੱਸੀਆਂ ਪਾ ਕੇ ਚੱਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਏਅਰਲਿਫਟ ਹੋਇਆ ਨਹੀਂ, ਬਹੁਤ ਜ਼ਿਆਦਾ ਹੈਵੀ ਸੀ। ਇਹਨਾਂ ਨੂੰ ਨਹੀਂ ਪਤਾ ਉਹ ਕਿਸ ਕਿਸਮ ਦੇ ਸਟੋਨ ਦਾ ਬਣਿਆ ਹੋਇਆ ਸੀਗਾ, ਉਸ ਟਾਈਮ ਤੱਕ ਨਹੀਂ ਪਤਾ ਸੀਗਾ। ਸੋ ਉਹ ਇੰਨਾ ਹੈਵੀ ਸੀਗਾ, ਉਹ ਐਡੇ ਕੁ ਸਾਈਜ਼ ਦਾ, ਯਾਨੀ 8.5 ਫੁੱਟ ਲੰਮਾ ਤੇ 3 ਮੀਟਰ ਉੱਚਾ ਉਹ ਜਿਹੜਾ ਸਰਕੋਫੇਗਸ ਸੀਗਾ, ਤਾਬੂਤ ਸੀਗਾ, ਉਹ ਚੱਕਿਆ ਨਹੀਂ ਗਿਆ, ਏਅਰਲਿਫਟ ਹੋ ਨਹੀਂ ਸਕਿਆ ਹੈਲੀਕਾਪਟਰ ਨਾਲ। ਤਾਂ ਫਿਰ ਇਹਨਾਂ ਨੇ ਪਲਾਨ ਕੀਤਾ ਵੀ ਜਿਹੜੇ ਉਹ ਰੈੱਡ ਜੇ ਕਲਰ ਦੇ ਜਾਂ ਗੁਲਾਬੀ ਜੇ ਤਰਲ ਦੇ ਵਿੱਚ ਉਹਦੀ ਬਾਡੀ ਅੱਧ ਡੁੱਬੀ ਹੋਈ ਹੈ, ਉਸ ਤਰਲ ਨੂੰ ਜਿਹੜਾ ਏ ਕਿਤੇ ਨਾ ਕਿਤੇ ਕੰਟੇਨਰਾਂ ਦੇ ਵਿੱਚ ਕੱਢ ਲਿਆ ਜਾਵੇ, ਉਹਨੂੰ ਅਲੱਗ ਕਰ ਲਿਆ ਜਾਵੇ, ਉਹਦੀ ਬਾਡੀ ਨੂੰ ਅਲੱਗ ਕਰ ਲਿਆ ਜਾਵੇ, ਤਾਂ ਤਾਬੂਤ ਜਿਹੜਾ ਏਅਰਲਿਫਟ ਹੋ ਸਕਦਾ। ਤਾਂ ਇਹਨਾਂ ਨੇ ਉਹ ਸਾਰਾ ਜਿਹੜਾ ਕੰਟੇਨਰਾਂ ਦੇ ਵਿੱਚ ਗੁਲਾਬੀ ਜਿਹਾ ਤਰਲ ਸਾਰਾ ਕੱਢ ਲਿਆ। ਤਾਂ ਅਚਾਨਕ ਕੀ ਹੁੰਦਾ, ਜਦੋਂ ਇਹ ਤਰਲ ਕੱਢਦੇ ਨੇ ਤਾਂ ਨਾਲ ਦੀ ਨਾਲ ਉਹਦੀ ਜਿਹੜੀ ਦੇਹ ਹੈ ਸਾਰੀ ਕਾਲੀ ਪੈ ਗਈ, ਮਤਲਬ ਉਹਦੇ ਰੰਗ ਦੇ ਵਿੱਚ, ਯਾਨੀ ਉਹ ਉਹਦੇ ਕਰਕੇ ਪ੍ਰੀਜ਼ਰਵ ਹੋਈ ਵੀ ਸੀ, ਉਹ ਪ੍ਰੀਜ਼ਰਵੇਟਿਵ ਦੇ ਤੌਰ ਤੇ ਵਰਤਿਆ ਗਿਆ ਕੋਈ ਪਦਾਰਥ ਸੀਗਾ। ਤਾਂ ਫਿਰ ਉਹਨੂੰ ਲਿਆ ਕੇ ਜਿਹੜਾ ਹੈ ਇਹਨਾਂ ਨੇ ਨੋਵੋਸਿਬਿਰਸਕ ਨਾਮ ਦੇ ਸ਼ਹਿਰ ਦੇ ਵਿੱਚ ਲਿਆਂਦਾ, ਉਹਦੇ ਤੇ ਖੋਜ ਪੜਤਾਲ ਸ਼ੁਰੂ ਹੋਈ। ਉਹਦੇ ਤੇ ਬਹੁਤ ਤਰ੍ਹਾਂ ਦੇ ਟੈਸਟ ਕੀਤੇ ਗਏ, ਉਹਦੀ ਕਿੰਨੀ ਪੁਰਾਣੀ ਹੈ ਇਹ ਨਿਰਧਾਰਤ ਕਰਨ ਲਈ। ਉੱਥੇ ਜਿਹੜੇ ਪ੍ਰੋਫੈਸਰ ਤੇ ਭੂ ਵਿਗਿਆਨੀ ਸੀਗੇ, ਇੰਚਾਰਜ ਸੀ ਜਿਹੜੇ, ਵਲਾਦੀਮੀਰ ਪੋਡਰੇਸ਼ੈਟਨੀਕੋਵ, ਵਲਾਦੀਮੀਰ ਪੋਡਰੇਸ਼ੈਟਨੀਕੋਵ ਨੇ ਦੱਸਿਆ ਵੀ ਇਹ ਜਿਹੜਾ ਗੁਲਾਬੀ ਜਿਹਾ ਪਦਾਰਥ ਹੈ, ਇਹਦੇ ਬਾਰੇ ਅਸੀਂ ਸਾਰੇ ਪਾਸੇ ਪਤਾ ਕਰਿਆ, ਆਰਕੀਓਲੋਜੀ ਦਾ ਜਾਂ ਪੈਲੀਓਂਟੋਲੋਜੀ ਦਾ ਕੋਈ ਵੀ ਬੰਦਾ ਨਹੀਂ ਜਾਣਦਾ ਕਿ ਇਹ ਪਦਾਰਥ ਕੀ ਹੈ। ਇਹਦੇ ਬਾਰੇ ਸੰਸਾਰ ਦੇ ਕਿਸੇ ਵੀ ਵਿਗਿਆਨੀ ਨੂੰ ਨਹੀਂ ਪਤਾ, ਨਾ ਹੀ ਇਹ ਪਦਾਰਥ ਕਿਸੇ ਵੀ ਕੁਦਰਤੀ ਜਾਂ ਰਸਾਇਣਿਕ ਪਦਾਰਥ ਦੇ ਨਾਲ ਮੇਲ ਖਾਂਦਾ। ਤਾਂ ਨਾ ਹੀ ਤਾਬੂਤ ਬਾਰੇ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਤਾਬੂਤ ਕਿੰਨਾ ਪੁਰਾਣਾ ਹੈ, ਕਿਸ ਮਟੀਰੀਅਲ ਦਾ ਬਣਿਆ ਹੋਇਆ। ਬਣਿਆ ਉਹ ਪੱਥਰ ਦਾ ਹੋਇਆ ਸੀ, ਪਰ ਕਿਸ ਪੱਥਰ ਦਾ ਇਹ ਵੀ ਪਤਾ ਨਹੀਂ ਸੀ ਇਹਨਾਂ ਨੂੰ ਲੱਗ ਰਿਹਾ, ਤੇ ਨਾ ਤਰਲ ਬਾਰੇ ਪਤਾ ਲੱਗ ਰਿਹਾ, ਨਾ ਬਾਡੀ ਜਿਹੜੀ ਹੈਗੀ ਆ ਉਹਦੀ ਉਮਰ ਇਹਨਾਂ ਨੂੰ ਸਧਾਰਨ ਜਾਂਚ ਤੋਂ ਪਤਾ ਨਹੀਂ ਸੀ ਲੱਗ ਰਹੀ। ਤਿੰਨਾਂ ਚੀਜ਼ਾਂ ਦੀ ਉਮਰ, ਯਾਨੀ ਕਿੰਨੀਆਂ ਪੁਰਾਣੀਆਂ ਨੇ ਤਿੰਨੇ ਚੀਜ਼ਾਂ, ਬਾਡੀ, ਤਰਲ ਤੇ ਤਾਬੂਤ ਦਾ ਮਟੀਰੀਅਲ ਜਿਹੜਾ ਹੈ ਉਹ ਪੱਥਰ, ਇਹਦਾ ਪਤਾ ਨਹੀਂ ਸੀ ਲੱਗ ਰਿਹਾ। ਇਹਦੇ ਬਾਰੇ ਉਹਨਾਂ ਨੇ ਬਹੁਤ ਤਰ੍ਹਾਂ ਦੇ ਟੈਸਟ ਕੀਤੇ, ਕੁਝ ਵੀ ਆਮ ਟੈਸਟਾਂ ਨਾਲ ਇਹ ਜਿਹੜੇ ਟੈਸਟ ਹੋ ਰਹੇ ਸੀਗੇ ਇਹਨਾਂ ਦਾ ਕੁਝ ਵੀ ਮੇਲ ਨਹੀਂ ਸੀ ਖਾ ਰਿਹਾ, ਯਾਨੀ ਨਤੀਜੇ ਮੇਲ ਨਹੀਂ ਸੀ ਖਾ ਰਹੇ ਦੂਜੇ ਕਿਸੇ। ਫਿਰ ਉਹਨਾਂ ਨੇ ਇਹਦਾ ਸੰਸਾਰ ਦੇ ਜਿਹੜੇ ਸਭ ਤੋਂ ਪੁਰਾਤਨ ਪਦਾਰਥ ਮਿਲੇ ਹੋਏ ਨੇ, ਈਵਨ ਫੋਸਿਲਸ, ਕਈਆਂ ਦੇ ਅਵਸ਼ੇਸ਼ ਜਾਨਵਰਾਂ ਦੇ ਜਿਹੜੇ ਮਿਲੇ ਹੋਏ ਨੇ ਕਰੋੜਾਂ ਸਾਲ ਪੁਰਾਣੇ, ਉਹਨਾਂ ਨਾਲ ਇਹਨਾਂ ਨੇ ਤੁਲਨਾਤਮਕ ਅਧਿਐਨ ਕਰਿਆ, ਉਹਦਾ ਕੰਪੈਰੀਟਿਵ ਐਨਾਲਿਸਿਸ ਕਰਿਆ। ਫਿਰ ਉਦੋਂ ਬਾਅਦ ਉਹ ਕੰਪੈਰੀਟਿਵ ਐਨਾਲਿਸਿਸ ਦੇ ਮੁਤਾਬਕ ਜਿੰਨੀ ਉਹਦੀ ਏਜ ਨਿਕਲੀ ਜਾਂ ਜਿੰਨੇ ਪੁਰਾਣਾ ਉਹ ਮਟੀਰੀਅਲ ਨਿਕਲਿਆ, ਫਿਰ ਉਸ ਤੋਂ ਇਲਾਵਾ ਇਹਨਾਂ ਨੇ ਰੇਡੀਓ ਕਾਰਬਨ ਡੇਟਿੰਗ ਕੀਤੀ ਉਹਦੀ। ਦੋਸਤੋ, ਰੇਡੀਓ ਕਾਰਬਨ ਡੇਟਿੰਗ ਕਰਨ ਦਾ ਇੱਕ ਅਸੂਲ ਹੁੰਦਾ। ਰੇਡੀਓ ਕਾਰਬਨ ਡੇਟਿੰਗ ਜਿਹੜੀ ਹੈ ਜ਼ਿਆਦਾਤਰ ਉਸੇ ਚੀਜ਼ ਦੀ ਕੀਤੀ ਜਾਂਦੀ ਹੈ ਜਿਹੜੀ ਸਧਾਰਨ ਟੈਸਟਾਂ ਦੇ ਵਿੱਚ 50,000 ਸਾਲ ਤੋਂ ਵੱਧ ਪੁਰਾਣੀ ਹੁੰਦੀ ਹੈ, ਯਾਨੀ 50,000 ਸਾਲ ਉਹਦੀ ਮਿਨੀਮਮ ਕੰਡੀਸ਼ਨ ਮੰਨਦੇ ਨੇ ਆਰਕੀਓਲੋਜਿਸਟ ਜਾਂ ਜੀਓਲੋਜਿਸਟ, ਭੂ ਵਿਗਿਆਨੀ ਵਗੈਰਾ।
ਤਾਂ ਉਹਨਾਂ ਨੇ ਇੱਥੋਂ ਸ਼ੁਰੂਆਤ ਕੀਤੀ। ਜਦੋਂ ਉਹਨਾਂ ਨੇ ਉਹਦੀ ਰੇਡੀਓ ਕਾਰਬਨ ਡੇਟਿੰਗ ਕੀਤੀ ਤਾਂ ਉਹ ਰੇਡੀਓ ਕਾਰਬਨ ਡੇਟਿੰਗ ਦੇ ਮੁਤਾਬਕ ਉਹਨਾਂ ਨੇ ਇਹਨੂੰ 80 ਕਰੋੜ ਸਾਲ ਪੁਰਾਣੀ ਮੰਨਿਆ ਕਿ ਸਾਰੀ ਜਿਹੜੀ ਉਹਦੇ ਦੂਸਰੇ ਟੈਸਟ ਉਹ ਦੱਸ ਰਹੇ ਸੀ, ਦੂਸਰਿਆਂ ਨਾਲ ਜਿਹੜਾ ਤੁਲਨਾਤਮਕ ਅਧਿਐਨ ਕਰਿਆ ਸੀ ਹੋਰ ਅਵਸ਼ੇਸ਼ਾਂ ਨਾਲ ਉਹਨਾਂ ਨੇ, ਤੇ ਇਹਦੀ ਜਿਹੜੀ ਹੈ ਰੇਡੀਓ ਕਾਰਬਨ ਡੇਟਿੰਗ, ਦੋਨਾਂ ਨੂੰ ਫਿਰ ਜਦੋਂ ਮੈਚ ਕਰਿਆ, ਦੋਨੋਂ ਹੀ 80 ਕਰੋੜ ਸਾਲ ਨਾਲੋਂ ਵੱਧ ਪੁਰਾਤਨ ਦੱਸ ਰਹੀਆਂ ਸੀ ਇਸ ਸੰਭਾਲੀ ਹੋਈ ਬਾਡੀ ਨੂੰ, ਪ੍ਰੀਜ਼ਰਵਡ ਬਾਡੀ ਨੂੰ। ਤਾਂ ਇਹਦੇ ਨਾਲ ਫਿਰ ਉਹਨਾਂ ਨੇ ਫੇਰ ਬਾਰ-ਬਾਰ, ਬਾਰ-ਬਾਰ ਹੋਰ ਟੈਸਟ ਵੀ ਕੀਤੇ, ਬਾਰ-ਬਾਰ ਦੋ ਤਿੰਨ ਵਾਰ ਉਹਨਾਂ ਨੇ ਇਹ ਟੈਸਟ ਦੁਹਰਾਏ, ਪਰ ਉਹ ਜਿਹੜੀ ਹੈ ਇਹ ਲੱਭਤ 80 ਕਰੋੜ ਸਾਲ ਤੋਂ ਵੱਧ ਪੁਰਾਣੀ ਸਾਬਤ ਹੋ ਰਹੀ ਸੀਗੀ ਕਈ ਟੈਸਟਾਂ ਦੇ ਵਿੱਚ। ਇਸ ਲੱਭਤ ਨੇ ਮਨੁੱਖ ਪ੍ਰਜਾਤੀ ਦੇ ਆਰੰਭ ਸੰਬੰਧੀ ਸਾਰੀਆਂ ਕਹਾਣੀਆਂ ਤੇ ਸਾਰੇ ਇਤਿਹਾਸਕ ਵਰਤਾਂਤ ਜਿਹੜੇ ਨੇ ਉਹਨਾਂ ਨੂੰ ਚੁਣੌਤੀ ਦਿੱਤੀ। ਤਾਂ ਕੁਝ ਲੋਕ ਇਹਦੇ ਪਿੱਛੇ ਏਲੀਅਨ ਥਿਊਰੀ ਮੰਨਦੇ ਨੇ, ਕੁਝ ਲੋਕ ਕਹਿੰਦੇ ਨੇ ਕਿ ਵੀ ਇਹ ਜਿਹੜੀ ਹੈ ਏਲੀਅਨ ਕੋਈ ਗਰੁੱਪ ਆਇਆ ਸੀ ਧਰਤੀ ਤੇ, ਤੇ ਉੱਥੇ ਉਹਦੀ ਡੈਥ ਹੋ ਗਈ, ਉਹਨਾਂ ਨੇ ਮਨੁੱਖੀ ਨਸਲਾਂ ਦੇ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਮਨੁੱਖਾਂ ਦੀਆਂ ਦੇ ਕਿ ਜਿਹੜੀਆਂ ਵੀ ਧਰਤੀ ਤੇ ਪ੍ਰਜਾਤੀਆਂ ਪੈਦਾ ਹੋਣਗੀਆਂ ਉਹਨਾਂ ਦੇ ਕਰਕੇ ਉੱਥੇ ਸੰਭਾਲ ਕੇ ਰੱਖਤੀ ਤਾਂ ਕਿ ਉਹਨਾਂ ਨੂੰ ਉਹ ਕਿਸੇ ਸਮੇਂ ਮਿਲੇ। ਤਾਂ ਉਹ ਇਹਦੇ ਪਿੱਛੇ ਜਿਹੜਾ ਲੌਜਿਕ ਮੰਨਦੇ ਨੇ, ਉਹਦਾ ਲੋੜ ਤੋਂ ਵੱਧ ਸਫੇਦ ਰੰਗ ਮੰਨਦੇ ਨੇ। ਉਹ ਮੰਨਦੇ ਨੇ ਵੀ ਉਹ ਜਿਸ ਜਗ੍ਹਾ ਦੀ ਰਹਿਣ ਵਾਲੀ ਹੈ ਬੇਸਿਕਲੀ, ਉੱਥੇ ਜਿਹੜਾ ਲਾਈਟ ਦਾ ਸੋਰਸ ਹੈ ਉਹ ਸੂਰਜ ਤੋਂ ਧੀਮੀ ਚਮਕ ਵਾਲਾ ਹੈ ਪੱਕਾ, ਵੀ ਉਹਦੀ ਚਮਕ ਜਿਹੜੀ ਹੈ, ਉਹਦੀ ਜਿਹੜੀ ਲਾਈਟ ਹੈ ਤੇ ਉਹਦਾ ਜਿਹੜਾ ਸੇਕ ਹੈ ਉਹਨਾਂ ਦੇ ਲਾਈਟ ਸੋਰਸ ਦਾ, ਜਿੱਥੋਂ ਵੀ ਉਹ ਆਈ ਸੀਗੀ, ਉਸ ਕਿਸੇ ਹੋਰ ਪ੍ਰਜਾਤੀ ਦੀ ਪ੍ਰਤੀਨਿਧੀ ਮੰਨਦੇ ਨੇ ਉਹ ਉਹਨੂੰ, ਕਿ ਉਹ ਉੱਥੇ ਜਿਹੜਾ ਲਾਈਟ ਸੋਰਸ ਸੂਰਜ ਨਾਲੋਂ ਘੱਟ ਧੀਮੀ ਆਂਚ ਵਾਲਾ, ਧੀਮੀ ਲਾਈਟ ਵਾਲਾ ਏ, ਤਾਂ ਹੀ ਉਹਦਾ ਰੰਗ ਇੰਨਾ ਸਾਫ਼ ਹੈ। ਉਹ ਜਿਸ ਮਤਲਬ ਕਬਰ ਦੇ ਵਿੱਚੋਂ, ਚੈਂਬਰ ਦੇ ਵਿੱਚੋਂ ਉਹਦੀ ਬਾਡੀ ਨਿਕਲੀ ਆ, ਉੱਥੇ ਵੀ ਬਹੁਤ ਜ਼ਿਆਦਾ ਹਨੇਰਾ ਸੀ। ਇਸੇ ਕਰਕੇ ਉਹ ਕਹਿੰਦੇ ਉਹਨੂੰ ਕਿਤੇ ਨਾ ਕਿਤੇ ਹਨੇਰੇ 'ਚ ਹੀ ਦਫਨਾਇਆ ਗਿਆ ਸੀ। ਉਦੋਂ ਬਾਅਦ ਦੋਸਤੋ, ਇਹਦੀ ਜਾਂਚ ਦੇ ਨਤੀਜੇ ਆਉਣ ਤੋਂ ਬਾਅਦ ਇਹ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਆ ਗਈ ਇਹ ਖਬਰ। ਪਰ ਏਜੰਸੀਆਂ ਜਿਹੜੀਆਂ ਉਸ ਸਮੇਂ, ਤੁਹਾਨੂੰ ਪਤਾ ਵੀ ਸੋਵੀਅਤ ਦੀ ਸਰਕਾਰ ਕੁਝ ਓਵਰ ਕੌਂਸ਼ੀਅਸ ਚੱਲਦੀ ਸੀਗੀ, ਜ਼ਿਆਦਾ ਹੀ ਸਾਵਧਾਨੀ ਵਰਤਦੀ ਸੀਗੀ, ਤਾਂ ਏਜੰਸੀਆਂ ਨੇ ਇਸ ਖਬਰ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ, ਗਵਾਹਾਂ ਨੂੰ ਡਰਾਇਆ, ਧਮਕਾਇਆ। ਤੇ ਜਿਹੜੇ ਪਰ ਬਹੁਤ ਸਾਰੇ ਗਵਾਹ ਸੀਗੇ ਰਜ਼ਾਵਚਿਕ ਦੇ ਵਾਸੀ, ਜਿੱਥੇ ਉਹ ਜਿਹੜੇ ਪਿੰਡ ਚੋਂ, ਖਾਨਾਂ ਚੋਂ ਉਹ ਨਿਕਲੀ ਸੀ, ਤੇ ਇਹਨੂੰ ਪ੍ਰਿੰਸੈਸ ਆਫ ਤਸੂਲ ਕਿਹਾ ਜਾਂਦਾ ਹੈ ਇਸ ਕਹਾਣੀ ਨੂੰ, ਇਸ ਦੇ ਕਿਰਦਾਰ ਨੂੰ। ਇਹ ਜਿਹੜੀ 25 ਤੋਂ 30 ਸਾਲ ਦੀ ਲੜਕੀ ਦੀ ਬਾਡੀ ਮਿਲੀ ਹੈ, ਇਹਨੂੰ ਪ੍ਰਿੰਸੈਸ ਆਫ ਤਿਸੂਲ ਕਿਹਾ ਜਾਂਦਾ, ਕਿਉਂਕਿ ਤਸੂਲ ਜ਼ਿਲ੍ਹੇ ਦੇ ਵਿੱਚੋਂ ਮਿਲੀ ਸੀ, ਤਾਂ ਕਰਕੇ ਇਹਨੂੰ ਪ੍ਰਿੰਸੈਸ ਆਫ ਤਸੂਲ ਦੇ ਨਾਮ ਨਾਲ ਹੀ ਪਛਾਣਿਆ ਜਾਂਦਾ। ਪਰ ਰਜ਼ਾਵਚਿਕ ਵਾਸੀਆਂ ਨੇ ਅਖਬਾਰਾਂ ਦੇ ਸੰਪਾਦਕਾਂ ਕੋਲ, ਪੱਤਰਕਾਰਾਂ ਕੋਲ ਜਾ ਕੇ ਗਵਾਹੀ ਦਿੱਤੀ, ਤਾਂ ਉਦੋਂ ਬਾਅਦ ਏਜੰਸੀਆਂ ਨੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਉਹ ਚੁੱਪ ਰਹੇ।
ਪਰ 1991 ਤੋਂ ਬਾਅਦ ਜਿਹੜਾ ਹੈ ਸੋਵੀਅਤ ਯੂਨੀਅਨ ਕੋਲੈਪਸ ਕਰ ਗਈ, ਤਾਂ ਜਦੋਂ ਸੋਵੀਅਤ ਸੰਘ ਟੁੱਟਦਾ ਏ ਤਾਂ ਬਾਅਦ ਦੇ ਵਿੱਚ ਫਿਰ ਜਿਹੜਾ ਮੀਡੀਆ ਦੀ ਕਿਤੇ ਨਾ ਕਿਤੇ ਜਾਂ ਰਾਈਟ ਟੂ ਸਪੀਚ ਜਿਹੜਾ ਏ ਉਹਦੇ 'ਚ ਕਾਫੀ ਜ਼ਿਆਦਾ ਫਲੈਕਸੀਬਿਲਟੀ ਆ ਗਈ, ਉਹ ਲਚਕਦਾਰ ਹੋ ਗਿਆ, ਨਰਮਾਈ ਆ ਗਈ। ਸੋਵੀਅਤ ਕਾਲ ਦੇ ਵਿੱਚ ਉਹ 'ਚ ਬਹੁਤ ਸਖਤਾਈ ਸੀਗੀ, ਕੋਈ ਬੋਲ ਨਹੀਂ ਸੀ ਸਕਦਾ ਸੁਰੱਖਿਆ ਨਾਲ ਜੁੜੀਆਂ ਹੋਈਆਂ ਗੱਲਾਂ ਬਾਰੇ। ਤਾਂ ਫਿਰ 2002 ਦੇ ਵਿੱਚ ਇਹ ਗੱਲ ਜਿਹੜੀ ਆ ਪੂਰੀ ਤਰ੍ਹਾਂ ਤੂਲ ਫੜ ਗਈ ਕਿ ਵੀ ਹਾਂ, ਇਹ ਜਿਹੜੀ ਆ ਬਾਡੀ ਜਿਹੜੀ ਆ ਤਿਸੂਲ ਪ੍ਰਿੰਸੈਸ ਦੀ ਉੱਥੋਂ ਮਿਲੀ ਸੀਗੀ ਰਜ਼ਾਬਚਿਕ ਦੀਆਂ ਖਾਨਾਂ ਤੋਂ। ਤੇ ਫਿਰ ਉਹ ਸ਼ੋਅ ਚੱਲ ਪਏ ਟੀਵੀ ਤੇ। ਫਿਰ ਇੱਕ ਖਕਾਸੀਆ ਤੇ ਅਰਕੇਮ ਤੇ ਖਕਾਸੀਆ ਨਾਮ ਦੇ ਅਖਬਾਰਾਂ ਦੇ ਵਿੱਚ ਇਹਦੇ 'ਚ ਬੜੇ ਬੜੇ ਲੇਖ ਆਏ। ਫੇਰ ਜਿਹੜਾ ਹੈ ਇੱਕ ਪੱਤਰਕਾਰਾਂ ਨੂੰ ਨਾ KGB ਦਾ ਰਿਟਾਇਰ ਜਨਰਲ ਸੀਗਾ, ਉਹਨੇ ਜਿਹੜੀ ਹੈ ਇੰਟਰਵਿਊ ਦਿੱਤੀ ਵੀ ਕਿ ਇਹ ਜਿਹੜਾ ਹੈਗਾ, ਫਿਰ ਉਸੇ ਸ਼ੋਅ ਦੇ ਵਿੱਚ ਰਜ਼ਾਬਚਿਕ ਤੋਂ ਗਵਾਹ ਆਏ, ਜਿਨ੍ਹਾਂ ਨੇ ਉਹ ਗਵਾਹ ਸੀ ਜਦੋਂ KGB ਦੇ ਏਜੰਟਾਂ ਦੇ ਪਹੁੰਚਣ ਤੋਂ ਪਹਿਲਾਂ ਉਹਨਾਂ ਨੇ ਢੱਕਣ ਖੋਲ ਕੇ ਦੇਖਿਆ ਸੀ ਤਾਬੂਤ ਦਾ ਵੀ ਅੰਦਰ ਕੀ ਹੈ। ਘੱਟੋ ਘੱਟ 150 ਤੋਂ 200 ਲੋਕਾਂ ਨੇ ਦੇਖਿਆ ਸੀ ਤੇ ਉਹਦੇ ਚੋਂ ਹਜੇ ਤੱਕ ਜਿਹੜੇ ਨੇ 30 ਤੋਂ 40 ਲੋਕ ਜਿਉਂਦੇ ਨੇ। ਤਾਂ ਉਹ ਉਸ ਸ਼ੋਅ ਦੇ ਵਿੱਚ, 2002 ਵਾਲੇ ਟੀਵੀ ਸ਼ੋਅ ਦੇ ਵਿੱਚ ਰਜ਼ਾਬਚਿਕ ਵਾਸੀ ਆਏ। ਤਾਂ ਫਿਰ ਜਿਹੜਾ ਭੂ ਵਿਗਿਆਨੀ ਜਿਹਨੇ ਉਹਦੇ ਤੇ ਖੋਜ ਕੀਤੀ ਸੀਗੀ, ਪੋਡਰੇਸ਼ੇਟਨੀਕੋਵ, ਉਹਨੇ ਦੱਸਿਆ ਜਿਹੜਾ ਕਿ ਵੀ ਹਾਂ, ਇਹ ਗੱਲ ਸੱਚੀ ਹੈ ਬਿਲਕੁਲ ਤੇ ਇਹ ਇਕਲੌਤੀ ਖੋਜ ਨਹੀਂ ਹੈ। ਇਸ ਤੋਂ 1969 'ਚ ਬਾਡੀ ਮਿਲਦੀ ਹੈ, ਤਾਂ 1973 ਦੇ ਵਿੱਚ 4 ਸਾਲ ਬਾਅਦ ਫੇਰ ਦੁਬਾਰੋਂ KGB ਉੱਥੇ ਗਈ ਤੇ ਫੌਜ ਦੀਆਂ ਯੂਨਿਟਾਂ ਗਈਆਂ, ਉਹਨਾਂ ਨੇ ਕਾਰਡਨ ਕਰ ਲਿਆ, ਸਾਰਾ ਏਰੀਆ ਘੇਰ ਲਿਆ, ਉੱਥੇ ਕਿਸੇ ਨੂੰ ਨਹੀਂ, ਸਿਵਿਲੀਅਨ ਲੋਕਾਂ ਨੂੰ ਵੜਨ ਦਿੱਤਾ। ਪਬਲਿਕ ਨੂੰ ਕਿਹਾ ਇਹ ਕੋਈ ਨੈਸ਼ਨਲ ਸਿਕਿਉਰਿਟੀ ਦੀ ਟ੍ਰੇਨਿੰਗ ਡਰਿਲ ਚੱਲ ਰਹੀ ਹੈ ਇੱਥੇ, ਇੱਥੇ ਕਿਸੇ ਨੇ ਇਸ ਪਾਸੇ ਆਉਣਾ ਨਹੀਂ। ਫਿਰ ਉੱਥੇ ਇੱਕ ਝੀਲ ਸੀਗੀ ਰਜ਼ਾਬਚਿਕ 'ਚ, ਉਸ ਝੀਲ ਦੇ ਵਿਚਾਲੇ ਉੱਚਾ ਜਿਹਾ ਏਰੀਆ ਕਈ ਵਾਰ ਉੱਭਰ ਆਉਂਦਾ ਨਾ, ਜਿਹਨੂੰ ਟਾਪੂ ਵੀ ਕਹਿ ਦਿੰਦੇ ਨੇ, ਕਿ ਉਹ ਝੀਲ ਦੇ ਵਿਚਾਲੇ ਵਾਲੇ ਟਾਪੂ ਦੇ ਉੱਤੇ ਵੀ ਇਹਨਾਂ ਨੇ ਪੁਟਾਈ ਕੀਤੀ। ਫਿਰ ਕਹਿੰਦੇ ਵੀ ਉੱਥੋਂ ਵੀ ਉਹਨੇ ਦੱਸਿਆ ਉਸ ਭੂ ਵਿਗਿਆਨੀ ਪੇਡਰੀਸ਼ੇਟਨੀਕੋਵ ਨੇ ਕਿ ਉੱਥੋਂ ਜਿਹੜੀਆਂ ਨੇ ਦੋ ਬਾਡੀਜ਼ ਹੋਰ ਮਿਲੀਆਂ, ਬਿਲਕੁਲ ਸੇਮ ਇਸੇ ਤਰ੍ਹਾਂ ਦੀਆਂ ਮਿਲਦੀਆਂ ਜੁਲਦੀਆਂ, ਇਸੇ ਤਰ੍ਹਾਂ ਹੀ ਉਹ ਵੀ ਤਾਬੂਤਾਂ ਦੇ ਵਿੱਚ ਸੀਗੀਆਂ। ਪਰ ਜਦੋਂ ਉਹਨਾਂ ਦੀ ਰੇਡੀਓ ਕਾਰਬਨ ਡੇਟਿੰਗ ਕੀਤੀ ਗਈ, ਇਹ 80 ਕਰੋੜ ਸਾਲ ਪੁਰਾਣੀ ਸਾਬਤ ਹੋਈ ਸੀਗੀ, ਉਹ 20 ਕਰੋੜ ਸਾਲ ਪੁਰਾਣੀਆਂ ਸਾਬਤ ਹੋਈਆਂ। ਯਾਨੀ ਰੇਡੀਓ ਕਾਰਬਨ ਡੇਟਿੰਗ ਨੇ ਉਹਨਾਂ ਨੂੰ 20 ਕਰੋੜ ਸਾਲ ਪੁਰਾਣੀਆਂ ਦੱਸਿਆ। ਤੇ ਹੋਰ ਫਿਰ ਅੱਗੇ ਚੱਲ ਕੇ ਇੱਕ ਹੋਰ ਜਿਹੜਾ KGB ਦਾ ਮੇਜਰ ਜਨਰਲ ਬੰਦਾ ਸੀ, ਉਹ ਜਿਹੜਾ ਬਾਅਦ ਚੋਂ ਹਿਸਟੋਰੀਅਨ ਬਣ ਗਿਆ, ਉਹਦਾ ਨਾਮ ਵੈਲਰੀ ਮੈਲੇਵੇਨੀ।
ਵੈਲਰੀ ਮਿਲੇਵੇਨੀ ਨੇ ਵੀ ਕਿਹਾ ਕਿ ਵੀ ਹਾਂ, ਮੈਂ ਸ਼ੇਟਨੀਕੋਵ ਦੀ ਗੱਲ ਦੀ ਤਸਦੀਕ ਕਰਦਾ, ਵਾਕਈ ਉਹ ਬਾਡੀ ਮਿਲੀ ਸੀਗੀ ਤੇ ਹਜੇ ਤੱਕ ਉਹ ਸਰਕਾਰ ਦੇ ਕਬਜ਼ੇ ਦੇ ਵਿੱਚ ਹੈ। ਇਹਦੇ ਨਾਲ ਜੁੜੀਆਂ ਜਿਹੜੀਆਂ ਇਨਫੋਰਮੇਸ਼ਨਾਂ ਜਿਹੜੀਆਂ ਨੇ, ਉਹਨਾਂ ਨੂੰ ਕਵਰ ਅਪ ਕੀਤਾ ਗਿਆ। ਉਹਨਾਂ ਨੂੰ ਸਰਕਾਰੀ ਰਿਕਾਰਡਾਂ ਚੋਂ, ਇੰਸਟੀਟਿਊਸ਼ਨਲ ਜਿਹੜੀ ਜਿਹੜੀ ਜਗ੍ਹਾ ਉਹ ਟੈਸਟਿੰਗ ਲਈ ਗਈ ਸੀ, ਜਿਹੜੇ ਜਿਹੜੇ ਰਿਕਾਰਡਾਂ ਦੇ ਵਿੱਚ ਉਹਦੀ ਵੀਡੀਓ ਰਿਕਾਰਡਿੰਗ, ਆਡੀਓ ਰਿਕਾਰਡਿੰਗ, ਫੋਟੋਆਂ ਜਾਂ ਕੁਝ ਹੋਰ ਚੀਜ਼ਾਂ ਸੀਗੀਆਂ ਜਾਂ ਸਾਇੰਟਿਸਟਾਂ ਦੇ ਬਿਆਨ ਸੀਗੇ, ਉਹ ਸਾਰੀਆਂ ਜਿਹੜੀਆਂ ਨੇ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਈਆਂ ਸੀ KGB ਨੇ ਉਸ ਸਮੇਂ ਦੇ ਵਿੱਚ। ਇਸ ਕਰਕੇ ਉਹ ਸਾਰਾ ਰਿਕਾਰਡ ਜਿਹੜਾ ਕਵਰ ਅਪ ਕਰ ਦਿੱਤਾ ਗਿਆ ਸੀਗਾ, ਉਹ ਕਲਾਸੀਫਾਈ ਕਰ ਦਿੱਤਾ ਗਿਆ ਸੀ, ਮੋਸਟ ਕਲਾਸੀਫਾਈਡ ਕੇਸਸ, ਕਿਉਂਕਿ ਸੋਵੀਅਤ ਗਵਰਨਮੈਂਟ ਨਹੀਂ ਸੀ ਚਾਹੁੰਦੀ ਇਹ ਨੈਰੇਟਿਵ ਬਾਹਰ ਆਵੇ, ਕਿਉਂਕਿ ਇਹਦੇ ਨਾਲ ਜਿੰਨੀ ਹਿਸਟਰੀ ਬਾਰੇ ਦੁਨੀਆ ਭਰ ਦਾ ਗਿਆਨ ਹੈ ਕਿ ਇਨਸਾਨੀਅਤ ਦੀ ਸ਼ੁਰੂਆਤ ਜਿਹੜੀ ਹੈ ਜਾਂ ਧਰਤੀ ਤੇ ਇਨਸਾਨੀ ਪ੍ਰਜਾਤੀ ਦਾ ਆਰੰਭ ਜਿਹੜਾ ਹੈ ਉਹ ਕਦੋਂ ਹੋਇਆ, ਇਹਦੇ ਸੰਬੰਧੀ ਲੋਕਾਂ ਦੀਆਂ ਸਾਰੀਆਂ ਧਾਰਨਾਵਾਂ ਚੈਲੰਜ ਹੋ ਜਾਂਦੀਆਂ। ਇਸ ਕਰਕੇ ਇਹਨੂੰ ਉਹ ਨਹੀਂ ਸੀ ਚਾਹੁੰਦੇ ਵੀ ਦੁਨੀਆ ਦੇ ਸਾਹਮਣੇ ਆਵੇ ਇਸ ਚੀਜ਼। ਤਾਂ ਜਿਹੜੇ ਬਹੁਤ ਸਾਰੇ ਜਿਹੜੇ ਵਿਗਿਆਨੀ ਨੇ ਜਾਂ ਜਿਹੜੇ ਏਲੀਅਨ ਥਿਅਰੀਜ਼ ਦੇ ਮੰਨਣ ਵਾਲੇ ਨੇ, ਉਹ ਇਹਨੂੰ ਏਲੀਅਨ ਦੇ ਨਾਲ ਜੁੜੀ ਹੋਈ, ਉਹ ਕਹਿੰਦੇ ਨੇ ਵੀ ਇਹ ਕਿਸੇ ਏਲੀਅਨ ਗਰੁੱਪ ਦੇ ਵਿੱਚੋਂ ਆਈ ਹੋਈ ਲੜਕੀ ਸੀ, ਏਲੀਅਨ ਪ੍ਰਜਾਤੀ ਦੀ ਪ੍ਰਤੀਨਿਧੀ ਮੰਨਦੇ ਨੇ। ਉਹ ਕਹਿੰਦੇ, ਕੁਝ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਵੀ ਇਹਦੀ ਰੇਡੀਓ ਕਾਰਬਨ ਡੇਟਿੰਗ ਜਿਹੜੀ ਗਲਤ ਹੈ, ਇਹ ਤਾਂ ਸਿਰਫ 50,000 ਸਾਲ ਪੁਰਾਣੀ ਹੈ। ਪਰ ਦੋਸਤੋ, ਤਾਂ ਵੀ ਵਿਗਿਆਨ ਦੇ ਬਿਰਤਾਂਤ ਜਿੰਨੇ ਵੀ ਨੇ, ਉਹ ਤਾਂ ਸਾਰੇ ਕੁਐਸਚਨ ਮਾਰਕ ਹੁੰਦੇ ਨੇ ਨਾ, ਕਿਉਂਕਿ ਉਹ ਤਾਂ 8-10 ਹਜ਼ਾਰ ਸਾਲ ਪੁਰਾਣਾ ਹੀ ਦੱਸਦੇ ਨੇ। ਜੇ ਇਹ 50,000 ਸਾਲ ਪੁਰਾਣੀ ਵੀ ਮੰਨ ਲਈਏ, ਤਾਂ ਵੀ ਵਿਗਿਆਨ ਦੇ ਜੋ ਸਾਡੇ ਬਾਰੇ ਕਿ ਸਾਡੀ ਜਿਹੜੀ ਧਰਤੀ ਤੇ ਮਨੁੱਖੀ ਸੱਭਿਅਤਾ ਕਦੋਂ ਸ਼ੁਰੂਆਤ ਹੋਈ ਇਹਦੀ, ਇਹਦੇ ਬਾਰੇ ਤਾਂ ਸਾਰੇ ਬਿਰਤਾਂਤ ਟੁੱਟ ਜਾਂਦੇ ਨੇ ਨਾ, ਜਿੰਨੇ ਨੈਰੇਟਿਵ ਫਿਕਸ ਕੀਤੇ ਹੋਏ ਨੇ ਵਿਗਿਆਨ ਨੇ ਜਾਂ ਜਿਹੜੇ ਹਿਸਟਰੀ ਨੇ ਕਿ ਵੀ ਇਨਸਾਨੀ ਸੱਭਿਅਤਾ ਦਾ ਇਸ ਤਰ੍ਹਾਂ ਵਿਕਾਸ ਹੋਇਆ, ਐਦਾਂ ਪੱਥਰ ਯੁੱਗ ਸੀਗਾ, ਇਨਸਾਨ ਇਸ ਤਰ੍ਹਾਂ ਨਾਲ ਪੱਥਰਾਂ 'ਚ ਜੀਂਦਾ ਸੀਗਾ। It means ਉਹਨਾਂ ਟਾਈਮਾਂ ਦੇ ਵਿੱਚ ਵੀ ਕਿੰਨੀਆਂ ਡਿਵੈਲਪਡ ਸੱਭਿਅਤਾਵਾਂ ਸੀਗੀਆਂ। ਇਹਦੇ ਤੋਂ ਕਿੰਨੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਪਤਾ ਲੱਗਦੀਆਂ ਨੇ। ਪਹਿਲੀ ਤਾਂ ਇੱਕ ਚੀਜ਼ ਇਹ ਪਤਾ ਲੱਗਦੀ ਹੈ ਵੀ ਉਹ ਜਿਹੜਾ ਵੀ ਉਸ ਸਮੇਂ ਦੇ ਮਨੁੱਖ, ਯਾਨੀ ਅੱਜ ਤੋਂ ਜੇ 80 ਕਰੋੜ ਸਾਲ ਪੁਰਾਣੀ ਨਾ ਵੀ ਮੰਨੀਏ, 50,000 ਸਾਲ ਪੁਰਾਣੀ ਵੀ ਮੰਨ ਲਈਏ, ਤਾਂ ਵੀ ਇਹ ਸਵਾਲ ਪੈਦਾ ਹੁੰਦਾ ਵੀ ਉਸ ਸਮੇਂ ਉਹਨਾਂ ਦੀ ਟੈਕਨੋਲੋਜੀ ਕਿੰਨੀ ਜ਼ਿਆਦਾ ਡਿਵੈਲਪ ਸੀਗੀ ਕਿ ਉਹਨਾਂ ਕੋਲ ਇੱਕ ਡੈੱਡ ਬਾਡੀ ਨੂੰ ਹਜ਼ਾਰਾਂ ਲੱਖਾਂ ਸਾਲਾਂ ਤੱਕ ਸੰਭਾਲ ਕੇ ਰੱਖਣ ਜੋਗਾ, ਯਾਨੀ ਜੇ ਇਹਨੂੰ ਨਾ ਛੇੜਿਆ ਜਾਂਦਾ ਤਾਂ ਹੋ ਸਕਦਾ ਇਹ ਪਤਾ ਨਹੀਂ ਕਿੰਨੇ ਹੋਰ ਲੱਖਾਂ ਸਾਲ ਬਾਅਦ ਤੱਕ ਸੰਭਾਲੀ ਰਹਿੰਦੀ ਇਹ ਦੇਹ ਉਸ ਗੁਲਾਬੀ ਜਿਹੇ ਤਰਲ ਦੇ ਵਿੱਚ। ਯਾਨੀ ਉਹਨਾਂ ਦੇ ਕੋਲ ਕਿੰਨਾ, ਮਤਲਬ ਕੈਮਿਸਟਰੀ ਉਹਨਾਂ ਦੀ ਕਿੰਨੀ ਡਿਵੈਲਪਡ ਸੀ, ਇਸ ਤਰ੍ਹਾਂ ਦਾ ਮਟੀਰੀਅਲ ਸੀ ਜਿਹੜਾ ਇਨਸਾਨੀ ਬਾਡੀ ਨੂੰ ਲੱਖਾਂ ਸਾਲਾਂ ਤੱਕ ਸੰਭਾਲ ਕੇ ਰੱਖ ਸਕਦਾ। ਪਹਿਲਾ ਤਾਂ ਉਹ ਗੁਲਾਬੀ ਲਿਕੁਇਡ ਬਾਰੇ, ਫਿਰ ਜਿਹੜਾ ਦੂਸਰਾ ਕਿ ਵੀ ਉਹਨਾਂ ਦੇ ਕੋਲ ਉਹ ਜਿਹਾ ਤਾਬੂਤ, ਉਹ ਜਿਹਾ ਸਰਕੋਫੇਗਸ ਬਣਾਉਣ ਦੇ ਲਾਇਕ ਟੈਕਨੋਲੋਜੀ ਸੀ, ਇਹੋ ਜਿਹਾ ਪੱਥਰ ਕੱਟਣ ਦੇ ਟੂਲ ਸੀਗੇ 50,000 ਸਾਲ ਪਹਿਲਾਂ। ਜੇ ਆਪਾਂ ਇਹਨੂੰ 50,000 ਸਾਲ ਪੁਰਾਣੀ ਮੰਨ ਲਈਏ, ਤਾਂ ਵੀ 50,000 ਸਾਲ ਪਹਿਲਾਂ ਉਹਨਾਂ ਦੀ ਟੈਕਨੀਕ ਮੌਜੂਦਾ ਮਨੁੱਖ ਨਾਲੋਂ ਕਿੰਨੀ ਵਿਕਸਿਤ ਸੀਗੀ। ਅੱਜ ਵੀ ਗ੍ਰੇਨਾਈਟ ਨੂੰ ਅਗਰ ਕੱਟਣ ਲੱਗ ਜਾਈਏ ਤਾਂ ਕਈ ਬਲੇਡ ਤਾਂ ਜਿਹੜੇ ਨੇ ਟੁੱਟ ਜਾਂਦੇ ਨੇ ਜੇ ਕਈ ਟਨ ਭਾਰਾ ਪੱਥਰ ਹੋਵੇ। ਯਾਨੀ ਜੇ ਮਿਸਰ ਦੇ ਪਿਰਾਮਿਡਾਂ ਜਿੰਨਾ ਭਾਰੀ ਪੱਥਰ ਕੱਟਣ ਲੱਗ ਜਾਈਏ ਤਾਂ ਕਹਿੰਦੇ 12 ਜਿਹੜੇ ਡਾਇਮੰਡ ਬਲੇਡ ਟੁੱਟ ਜਾਂਦੇ ਨੇ ਉਹਨੂੰ ਕੱਟਦੇ ਕੱਟਦੇ। ਇੰਨੀ ਜ਼ਿਆਦਾ ਮਤਲਬ ਆਪਾਂ ਉਹਨਾਂ ਤੋਂ ਪਿੱਛੇ ਆ। It means ਹਜ਼ਾਰਾਂ ਸਾਲ ਪਹਿਲਾਂ, 50,000 ਸਾਲ ਪਹਿਲਾਂ ਜਾਂ ਲੱਖ ਸਾਲ ਪਹਿਲਾਂ ਇਨਸਾਨ, ਇਹੋ ਜਿਹੇ ਇਨਸਾਨ ਧਰਤੀ ਤੇ ਸੀਗੇ, ਇਹੋ ਜਿਹੀਆਂ ਕਈ ਸੱਭਿਅਤਾਵਾਂ ਹੋ ਕੇ it means ਚਲੀਆਂ ਗਈਆਂ, ਤਬਾਹ ਹੋ ਗਈਆਂ, ਦੁਬਾਰੋਂ ਜਨਮ ਲੈ ਲਿਆ, ਫੇਰ ਤਬਾਹ ਹੋ ਗਈਆਂ, ਜਿਹੜੀਆਂ ਸਾਡੇ ਤੋਂ ਇੰਨਾ ਜ਼ਿਆਦਾ ਐਡਵਾਂਸ ਸੀਗੀਆਂ ਟੈਕਨੋਲੋਜੀ ਦੇ ਵਿੱਚ। ਇਹ ਸਵਾਲ ਤਾਂ ਜਿਹੜਾ ਵੱਡਾ ਪੈਦਾ ਹੁੰਦਾ ਹੀ ਹੁੰਦਾ ਨਾ, ਕਿਉਂਕਿ ਸਾਡੇ ਵਿਗਿਆਨੀ ਤਾਂ 8-10 ਹਜ਼ਾਰ ਸਾਲ ਪੁਰਾਣਾ ਦੱਸਦੇ ਨੇ ਸਾਨੂੰ, ਧਰਮ ਵਾਲੇ ਬਿਲਕੁਲ ਹੀ 6000 ਸਾਲ ਪੁਰਾਣਾ ਕਹਿੰਦੇ ਨੇ ਵੀ ਮੈਸੋਪੋਟਾਮੀਆ ਤੋਂ ਬਾਅਦ ਜਿਹੜਾ ਇਹ ਯਹੂਦੀ ਧਰਮ ਹੋਇਆ, ਫਿਰ ਈਸਾਈ ਧਰਮ ਹੋਇਆ, ਫਿਰ ਇਸਲਾਮ ਹੋਇਆ। ਬਾਕੀ ਦਿਆਂ ਨੂੰ ਤਾਂ ਉਹ ਝੂਠਾ ਹੀ ਦੱਸ ਦਿੰਦੇ ਨੇ। ਸਾਡੀਆਂ ਹਿੰਦੁਸਤਾਨੀ ਸੱਭਿਅਤਾ ਤੇ ਚੀਨੀ ਸੱਭਿਅਤਾਵਾਂ ਵਰਗੀਆਂ ਸੱਭਿਅਤਾਵਾਂ ਨੂੰ ਤਾਂ ਉਹ ਹੀ ਕਹਿੰਦੇ ਨੇ ਅੰਕੋਰ ਵਾਟ ਚੋਂ ਕਿੰਨੇ ਪੁਰਾਣੇ ਪੁਰਾਤਨ ਉਹ ਮਿਲੇ ਨੇ ਪ੍ਰੂਫ, ਤਾਂ ਵੀ ਉਹ ਕਹਿ ਦਿੰਦੇ ਨੇ ਨਹੀਂ ਜੀ। ਅੰਗਰੇਜ਼ ਜਿਹੜਾ ਹੈ ਉਹ ਕਹਿੰਦੇ ਅਸੀਂ ਤਾਂ ਸੁਪਰੀਮ ਆ, ਸਾਡੀਆਂ ਚੀਜ਼ਾਂ ਸੁਪਰੀਮ ਨੇ, ਸਾਡੀ ਤਾਂ ਹਰ ਚੀਜ਼ ਸੁਪਰੀਮ ਹੈ, ਬਸ ਤੁਸੀਂ ਸਾਰੇ ਜੋ ਵੀ ਕਹਿੰਦੇ ਹੋ ਤੁਹਾਡੀਆਂ ਟੈਕਨੀਕਾਂ ਝੂਠ ਨੇ, ਤੁਸੀਂ ਜੇ ਕਿਸੇ ਚੀਜ਼ ਦਾ ਨਤੀਜਾ ਵਿਗਿਆਨਿਕ ਢੰਗ ਨਾਲ ਵੀ ਕੱਢਿਆ ਤਾਂ ਤੁਹਾਡੇ ਵਿਗਿਆਨੀਆਂ ਨੇ ਸਹੀ ਤਰੀਕੇ ਨਾਲ ਨਹੀਂ ਕੀਤਾ। ਉਹਨਾਂ ਦਾ ਇਹ ਮੰਨਣਾ ਹੈ। ਤਾਂ ਉਹ ਜਵਾਬ ਦੇਣ ਇਸ ਚੀਜ਼ ਦਾ ਵੀ ਮਿਸਰ ਦੇ ਪਿਰਾਮਿਡ, ਗੋਬੇਕਲੀ ਟੇਪੀ ਤੋਂ ਮਿਲੀਆਂ ਪੁਰਾਤਨ ਨਿਸ਼ਾਨੀਆਂ ਤੇ ਜਿਹੜੇ ਮਾਇਆ ਸੱਭਿਅਤਾ ਦੇ ਐਮਾਜ਼ੋਨ ਦੇ ਵਿੱਚੋਂ ਮਿਲੇ ਨਿਸ਼ਾਨ ਨੇ ਤੇ ਜਿਹੜੀਆਂ ਸੁਮੇਰੀਅਨ ਸੱਭਿਅਤਾ ਦੇ ਮਿਲੇ ਮੈਸੋਪੋਟਾਮੀਆ ਦੇ ਵਿੱਚ ਜਿਹੜੇ ਕਿਊਨੀਫਾਰਮਸ ਮਿਲੇ ਨੇ, ਕਲੇ ਟੈਬਲੇਟਸ ਮਿਲੀਆਂ ਨੇ, ਐਮਰਲਡ ਟੈਬਲੇਟਸ ਮਿਲੀਆਂ ਨੇ ਤੇ ਟਰੋਏ ਦੇ ਜਿਹੜੇ ਜੰਗ ਦੇ ਨਿਸ਼ਾਨ ਮਿਲੇ ਨੇ ਤੁਰਕੀ ਦੇ ਵਿੱਚੋਂ, ਉਹ ਸਾਰਿਆਂ ਦਾ ਕੀ? ਉਹ ਸਾਰੇ ਤਾਂ ਜਿਹੜੇ ਹੈਗੇ 20-20 ਹਜ਼ਾਰ ਸਾਲ ਤੋਂ ਵੱਧ ਪੁਰਾਤਨ ਸਾਬਤ ਹੋ ਰਹੇ ਨੇ, 15,000 ਤੋਂ 20,000 ਸਾਲ ਪਰ ਵੱਧ ਪੁਰਾਣੇ ਸਾਬਤ ਹੋ ਰਹੇ ਨੇ। ਤਾਂ ਤੁਸੀਂ ਤਾਂ ਕਹਿ ਰਹੇ ਹੋ ਵੀ 15-20 ਹਜ਼ਾਰ ਸਾਲ ਤੋਂ ਪਹਿਲਾਂ ਪੱਥਰ ਯੁੱਗ 'ਚ ਜੀ ਰਿਹਾ ਸੀ, ਫਿਰ ਕਾਂਸੀ ਯੁੱਗ 'ਚ ਜੀ ਰਿਹਾ ਸੀ, ਫਿਰ ਲੋਹਾ ਯੁੱਗ 'ਚ ਜੀ ਰਿਹਾ ਸੀ ਇਨਸਾਨ ਜਿਹੜਾ ਇਹ ਪੱਥਰਾਂ 'ਚ ਟੱਕਰਾਂ ਮਾਰਦਾ, ਹੁਲਾ ਲਾਲਾ ਹੁਲਾ ਲਾਲਾ ਕਰਦਾ, ਆਦੀਵਾਸੀਆਂ ਵਾਂਗੂ ਫਿਰਦਾ ਸੀ। ਇਹ ਕੁੜੀ ਦੀ ਜਿਹੜੀ ਬਾਡੀ ਹੈ ਸਾਬਤ ਕਰਦੀ ਹੈ ਤੇ ਮਿਸਰ ਦੇ ਪਿਰਾਮਿਡ ਸਾਬਤ ਕਰਦੇ ਨੇ, ਗੋਬੈਕਲੀ ਟੇਪੀ ਸਾਬਤ ਕਰਦਾ ਏ, ਸੁਮੇਰੀਅਨ ਸੱਭਿਅਤਾ ਦੇ ਨਿਸ਼ਾਨ ਸਾਬਤ ਕਰਦੇ ਨੇ, ਮਾਇਆ ਸੱਭਿਅਤਾ ਦੇ ਨਿਸ਼ਾਨ ਜਿਹੜੇ ਐਮਾਜ਼ੋਨ ਚੋਂ ਮਿਲੇ ਨੇ ਉਹ ਸਾਬਤ ਕਰਦੇ ਨੇ, ਬਾਹਾਮਾਸ ਦੇ ਵਿੱਚੋਂ ਮਿਲੀਆਂ ਪੁਰਾਤਨ ਅਵਸ਼ੇਸ਼ ਸਾਬਤ ਕਰਦੇ ਨੇ, ਰੌਕ ਐਡਿਕਟ ਸਾਬਤ ਕਰਦੇ ਨੇ, ਕਈ ਜਗ੍ਹਾ ਦੇ ਹਿੰਦੁਸਤਾਨ 'ਚ ਮਿਲੀਆਂ ਅਜੰਤਾ, ਐਲੋਰਾ, ਇਸ ਤਰ੍ਹਾਂ ਦੀਆਂ ਗੁਫਾਵਾਂ, ਕੈਲਾਸ਼ ਟੈਂਪਲ, ਇਹੋ ਜਿਹੀਆਂ ਕਈ ਚੀਜ਼ਾਂ ਨੇ ਸੰਸਾਰ 'ਚ ਜਿਹੜੀਆਂ ਸਾਡੇ ਵਿਗਿਆਨੀਆਂ ਦੇ ਧਰਤੀ ਤੇ ਇਨਸਾਨੀ ਸੱਭਿਅਤਾ ਦੇ ਆਰੰਭ ਹੋਣ ਦੇ ਬਾਰੇ ਜਿਹੜੀਆਂ ਥਿਅਰੀਜ਼ ਨੇ ਉਹਨਾਂ ਦਾ ਖੰਡਨ ਕਰਦੇ ਨੇ, ਉਹਨਾਂ ਦੀਆਂ ਧੱਜੀਆਂ ਉਡਾਉਂਦੀਆਂ ਨੇ, ਇਹ ਚੀਜ਼ਾਂ ਉਹਨੂੰ ਚੁਣੌਤੀਆਂ ਕਰਦੀਆਂ ਨੇ। ਸੋ ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਇਹ ਦੱਸਣਾ ਬਿਲਕੁਲ ਨਾ ਭੁੱਲਣਾ ਵੀ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਵੀ ਉਹ 50,000 ਸਾਲ ਪੁਰਾਣੀ ਹੈ ਤਾਂ ਵੀ ਇਹ ਕੀ ਵਿਗਿਆਨਕਾਂ ਦੇ ਜਿਹੜੇ ਨੈਰੇਟਿਵ ਨੇ ਟੁੱਟਦੇ ਨੇ, ਖੰਡਿਤ ਹੁੰਦੇ ਨੇ, ਉਹਨਾਂ ਨੂੰ ਚੁਣੌਤੀ ਮਿਲਦੀ ਹੈ, ਜਾਂ 80 ਕਰੋੜ ਸਾਲ ਪੁਰਾਣੀ ਇਹ ਹੋ ਸਕਦੀ ਹੈ, ਜਾਂ ਤੁਸੀਂ ਇਹਦੇ ਬਾਰੇ ਕੀ ਰਾਏ ਰੱਖਦੇ ਹੋ, ਕੀ ਸੋਚਦੇ ਹੋ? ਸੋ ਸਾਰੇ ਵੀਰਾਂ ਦਾ ਜੁੜੇ ਰਹਿਣ ਲਈ ਬਹੁਤ-ਬਹੁਤ ਸ਼ੁਕਰੀਆ। ਤੇ ਦੋਸਤੋ, ਆਪਣਾ ਪੇਜ Adrishyam ਫਾਲੋ ਕਰਨਾ ਬਿਲਕੁਲ ਨਾ ਭੁੱਲਣਾ ਤੇ ਆਪਣਾ YouTube channel Adrishyam (ਪੰਜਾਬੀ) ਜਰੂਰ ਸਬਸਕ੍ਰਾਈਬ ਕਰ ਲੈਣਾ ਵੱਧ ਤੋਂ ਵੱਧ ਵੀ, ਤੇ ਪੋਸਟ ਨੂੰ ਹਰੇਕ ਨੂੰ ਵੀਰ ਬਣ ਕੇ ਸ਼ੇਅਰ ਕਰ ਦਿਆ ਕਰੋ ਜੇ ਚੰਗੀ ਲੱਗੇ। ਤੁਹਾਡੇ ਵਰਗੇ ਮਾਈਂਡ ਵਾਲੇ ਬਹੁਤ ਸਾਰੇ ਲੋਕ ਨੇ ਇਸ ਦੁਨੀਆ ਦੇ ਵਿੱਚ ਜਿਹੜੇ ਆਊਟ ਆਫ the box ਸੋਚਣਾ ਚਾਹੁੰਦੇ ਨੇ। ਦੋਸਤੋ, ਆਊਟ ਆਫ the box ਸੋਚਣਾ ਜ਼ਰੂਰੀ ਹੈ। ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਬਾਰੇ ਸਭ ਦੀ ਧਾਰਨਾ ਵੀ ਗਲਤ ਹੋ ਸਕਦੀ ਹੈ, ਵਿਗਿਆਨ ਦੀ ਧਾਰਨਾ ਵੀ ਗਲਤ ਹੋ ਸਕਦੀ ਹੈ, ਕਿਉਂਕਿ ਵਿਗਿਆਨ ਵੀ ਡੇ ਬਾਈ ਡੇ ਹਰੇਕ ਚੀਜ਼ ਨੂੰ ਸਿੱਖਦਾ। ਸੋ ਦੋਸਤੋ, ਜੁੜੇ ਰਹਿਣ ਲਈ।